ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸੋਇਆ ਬੜੀ ਦੇ ਪਕੌੜੇ ਤੇ ਨਾਲ ਨਾਲ ਆਪਾਂ ਪਕੌੜੇ ਬਣਾਉਨੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹ ਪਕੌੜੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਨੇ ਤੇ ਤੁਸੀਂ ਵੀ ਬਣਾ ਕੇ ਦੇਖਿਓ। ਇਹਦੇ ਵਾਸਤੇ ਆਪਾਂ ਲੈ ਲਏ ਨੇ ਇੱਧਰ ਸੋਇਆਬੀਨ ਦੀਆਂ ਵੜੀਆਂ ਤੇ ਧਨੀਆ ਲੈ ਲਿਆ ਕੱਟ ਕੇ। ਇੱਕ ਕੌਲੀ ਆਪਾਂ ਦਹੀਂ ਦੀ ਲੈ ਲਈ ਆ, ਬੇਸਣ ਤੇ ਮੈਦਾ ਤੇ ਪੇਸਟ ਲਈ ਲੈ ਲਿਆ ਆਪਾਂ ਟਮਾਟਰ, ਹਰੀ ਮਿਰਚ, ਪਿਆਜ਼ ਤੇ 2-3 ਲਸਣ ਦੀਆਂ ਗੰਢੀਆਂ ਲੈ ਲਈਆਂ ਨੇ। ਲਓ ਜੀ, ਇੱਧਰ ਆਪਾਂ ਪਾਣੀ ਗਰਮ ਕਰਕੇ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਬੜੀਆਂ ਨੂੰ ਭਿਉਂ ਕੇ ਰੱਖ ਦੇਵਾਂਗੇ ਤੇ ਤੁਹਾਡੀ ਮਰਜ਼ੀ ਆ, ਤੁਸੀਂ ਉਬਾਲ ਵੀ ਸਕਦੇ ਹੋ। ਜਿੰਨੇ ਟਾਈਮ ਦੇ ਵਿੱਚ ਆਪਣੀਆਂ ਬੜੀਆਂ ਭਿੱਜਣਗੀਆਂ ਤੇ ਮਤਲਬ ਸੌਫਟ ਹੋਣਗੀਆਂ ਤੇ ਉਨੇ ਟਾਈਮ ਦੇ ਵਿੱਚ ਆਪਾਂ ਪੇਸਟ ਤਿਆਰ ਕਰ ਲੈਂਦੇ ਆ। ਲਓ ਜੀ, ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ। ਇਹ ਪੇਸਟ ਆ ਜਿਹੜਾ ਆਪਾਂ ਦਰਦਰਾ ਜੀ ਰੱਖਿਆ। ਹੁਣ ਇਹਦੇ ਵਿੱਚ ਆਪਾਂ 3 ਚਮਚੇ ਬੇਸਣ ਦੇ ਪਾ ਦਾਂਗੇ। 2 ਚਮਚੇ ਆਪਾਂ ਮੈਦੇ ਦੇ ਪਾ ਦਾਂਗੇ। 2 ਚਮਚੇ ਪਾ ਦਾਂਗੇ ਆਪਾਂ ਦਹੀਂ ਦੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਹੁਣ ਪਾਵਾਂਗੇ ਆਪਾਂ ਮਸਾਲੇ। ਛੋਟਾ ਚਮਚਾ ਆਪਾਂ ਨਮਕ ਦਾ ਪਾ ਲਿਆ ਤੇ ਰੈੱਡ ਮਿਰਚ ਪਾ ਲਈ ਤੇ ਹਲਦੀ ਪਾਊਡਰ ਪਾ ਲਿਆ ਥੋੜ੍ਹਾ ਜਿਹਾ। 1 ਚਮਚਾ ਆਪਾਂ ਜੀਰੇ ਦਾ ਪਾ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਜਿਹੜਾ ਪੇਸਟ ਆ ਇਹ ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲੈਂਦੇ ਇਹਦੇ ਵਿੱਚ, ਚੰਗੀ ਤਰ੍ਹਾਂ ਹਿਲਾ ਲਾਂਗੇ। ਇਸ ਤਰ੍ਹਾਂ ਦਾ ਪੇਸਟ ਰੱਖਣਾ ਵੀ ਆਪਾਂ ਨੇ ਜਿਹੜੀਆਂ ਸੋਇਆ ਬੜੀਆਂ ਨੇ ਚੰਗੀ ਤਰ੍ਹਾਂ ਕੋੜ ਹੋ ਜਾਣ। ਲਓ ਜੀ, ਹੁਣ ਆਪਾਂ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ। ਬਸ ਇੰਨਾ ਕੁ ਸੰਘਣਾ ਰੱਖਣਾ ਜੀ ਇਹ ਆਪਾਂ ਨੇ। ਜੇ ਆਪਾਂ ਜ਼ਿਆਦਾ ਪਤਲਾ ਕਰ ਲਿਆ ਫਿਰ ਉੱਪਰੋਂ ਕੋੜ ਨਹੀਂ ਹੋਣਗੀਆਂ ਸੋਇਆ ਬੜੀਆਂ। ਤੇ ਇੱਧਰ ਆਪਣੀਆਂ ਜਿਹੜੀਆਂ ਸੋਇਆ ਬੜੀਆਂ ਸੀ ਉਹ ਵੀ ਸੌਫਟ ਹੋ ਗਈਆਂ ਨੇ। ਹੁਣ ਆਪਾਂ ਇਹਨਾਂ ਦੇ ਵਿੱਚੋਂ ਪਾਣੀ ਕੱਢ ਕੇ ਚੰਗੀ ਤਰ੍ਹਾਂ ਤੇ ਪੇਸਟ ਦੇ ਵਿੱਚ ਪਾ ਦਿੰਨੇ ਆ।
ਇਹ ਸੋਇਆ ਬੜੀਆਂ ਨੂੰ ਤੁਸੀਂ ਉਬਾਲ ਵੀ ਸਕਦੇ ਹੋ ਜੇ, ਗਰਮ ਪਾਣੀ ਦੇ ਵਿੱਚ ਡਿੱਪ ਕਰਕੇ ਵੀ ਰੱਖ ਸਕਦੇ ਹਾਂ ਆਪਾਂ 10 ਕੁ ਮਿੰਟ ਲਈ। ਲਓ ਜੀ, ਆਪਾਂ ਸਾਰੀਆਂ ਬੜੀਆਂ ਨੇ ਜਿਹੜੀਆਂ ਚੋਂ ਪਾਣੀ ਕੱਢ ਕੇ ਪੇਸਟ 'ਚ ਪਾ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਤੇ ਸਾਰੀਆਂ ਬੜੀਆਂ ਨੂੰ ਚੰਗੀ ਤਰ੍ਹਾਂ ਘੋਲ ਕਰ ਲੈਂਦੇ ਹਾਂ। ਪਾਣੀ ਆਪਾਂ ਜ਼ਿਆਦਾ ਇਸ ਲਈ ਨਹੀਂ ਪਾਇਆ ਸੀ ਕਿਉਂਕਿ ਬੜੀਆਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਪਾਣੀ ਰਹਿ ਜਾਂਦਾ, ਇਸ ਕਰਕੇ। ਜਿੱਧਰ ਆਪਾਂ ਤੇਲ ਗਰਮ ਹੋਣ ਲਈ ਰੱਖ ਦਿੱਤਾ ਸੀ, ਗਰਮ ਹੋ ਗਿਆ ਤੇ ਹੁਣ ਆਪਾਂ ਕੱਲਾ ਕੱਲਾ ਪੀਸ ਚੱਕ ਕੇ ਤੇਲ ਵਿੱਚ ਪਾ ਦਿੰਨੇ ਆ। ਤੇ ਜੇ ਆਪਾਂ ਇਕੱਠੇ ਪਾਉਂਦੇ ਆ ਫਿਰ ਇਹ ਇੱਕ ਦੂਸਰੇ ਨਾਲ ਚਿਪਕ ਜਾਣਗੇ, ਇਸ ਕਰਕੇ ਆਪਾਂ ਕੱਲਾ ਕੱਲਾ ਪੀਸ ਪਾਵਾਂਗੇ। ਬਹੁਤ ਵਧੀਆ ਬਣਦੀਆਂ ਨੇ ਜੀ, ਤੁਸੀਂ ਵੀ ਬਣਾ ਕੇ ਦੇਖਿਓ ਇੱਕ ਵਾਰ। ਲਓ ਜੀ, ਇਸ ਤਰ੍ਹਾਂ ਬਣਦੇ ਆ ਆਪਣੇ ਪੀਸ, ਬਣ ਕੇ ਤਿਆਰ ਹੋ ਗਏ ਨੇ ਤੇ ਇਸ ਤਰ੍ਹਾਂ ਆਪਾਂ ਸਾਰੇ ਬਣਾ ਲਾਂਗੇ। ਚਾਹ ਨਾਲ ਬਹੁਤ ਟੇਸਟੀ ਲੱਗਦੇ ਨੇ ਖਾਣ ਨੂੰ ਜੀ। ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ ਨੇ। ਦੂਜਾ ਪੂਰ ਵੀ ਆਪਣਾ ਤਿਆਰ ਹੋ ਗਿਆ। ਲਓ ਜੀ, ਆਪਾਂ ਪਾ ਲਈ ਸੌਸ ਇੱਕ ਕੌਲੀ 'ਚ ਤੇ ਇੱਧਰ ਆਪਾਂ ਸੋਇਆ ਬੜੀ ਦੇ ਪਕੌੜੇ ਪਾ ਲਏ ਨੇ। ਲਓ ਜੀ, ਦੇਖੋ ਆਪਣੇ ਪਕੌੜੇ ਬਣ ਕੇ ਕਿੰਨੇ ਵਧੀਆ ਤਿਆਰ ਹੋਏ ਨੇ। ਤੁਸੀਂ ਵੀ ਖਾਓ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਪੀਸ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਕਿੰਨੇ ਵਧੀਆ ਬਣੇ ਨੇ, ਸੌਫਟ ਤੇ ਬਹੁਤ ਟੇਸਟੀ ਲੱਗਣਗੇ। ਠੀਕ ਹੈ ਜੀ, thank you.